ਸਮੇਂ ਸਮੇਂ ਗੁਰੂ, ਪੀਰ, ਪੈਗੰਬਰ, ਅਵਤਾਰ, ਰਿਸ਼ੀ ਮੁਨੀ, ਸੰਤ, ਭਗਤ, ਮਹਾਤਮਾ ਹੋਏ ਨੇ, ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਭ ਤੇ ਵੱਡਾ Satgur Nanak ਜਿਨ ਕਰ ਰਾਖੀ ਮੇਰੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਭ ਤੋਂ ਵੱਡੇ ਨੇ। ਗੁਰੂ ਨਾਨਕ ਸਾਹਿਬ ਗੁਰੂ ਪਰਮੇਸ਼ਰ ਹੋਏ ਨੇ। ਗੁਰੂ ਪਰਮੇਸ਼ਰ ਸੰਸਾਰ ਤੇ ਕੋਈ ਹੋਰ ਨਹੀਂ ਹੋਇਆ। ਸੰਸਾਰ ਤੇ ਬਹੁਤ ਆਏ ਚਲੇ ਗਏ, ਪਰ ਗੁਰੂ ਨਾਨਕ ਸਾਹਿਬ ਜੀ ਆਏ ਨੇ, ਗਏ ਨੇ। ਧਿਆਨ ਦੇਣਾ। ਆਪ ਨਰਾਇਣ ਕਲਾਧਾਰ ਜਗ ਮੈਂ ਪੁਰਵਰਿਓ। ਆਪ ਜੀਆਂ ਨੇ ਦਸ ਰੂਪ ਧਾਰਨ ਕੀਤੇ, ਉਪਰੰਤ ਉਹੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਪ੍ਰਗਟ ਹੋਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਦ ਆਪਾਂ ਨਮਸਕਾਰ ਕਰਨੇ ਆ, ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਇਹ ਕਹਿ ਕੇ ਨਮਸਕਾਰ ਕਰਦੇ ਆ। ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਜੋ ਪਰਪਕਾਰ ਦੇ ਕਾਰਜ ਹੋਏ ਆ, ਉਹਦੀ ਮਿਸਾਲ ਸੰਸਾਰ ਦੇ ਅੰਦਰ ਕਿਧਰੇ ਨਹੀਂ ਮਿਲਦੀ। ਕੋਈ ਆਪਣਾ ਭਲਾ ਮੰਗਦਾ, ਕੋਈ ਪਰਿਵਾਰ ਦਾ, ਕੋਈ ਆਪਣੇ ਕਬੀਲੇ ਦਾ, ਕੋਈ ਆਪਣੀ ਕੌਮ ਤੱਕ ਸੀਮਤ ਹੈ। ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਇਹ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੰਸਾਰ ਦੇ ਭਲੇ ਵਾਸਤੇ, ਦੇਸ਼ ਵਾਸਤੇ, ਕੌਮ ਵਾਸਤੇ, ਧਰਮ ਵਾਸਤੇ, ਗਊ ਗਰੀਬ ਦੀ ਰੱਖਿਆ ਵਾਸਤੇ, ਇਹ ਜ਼ੁਲਮ ਦੀ ਅੱਗ ਬੁਝਾਉਣ ਵਾਸਤੇ ਸਾਧ ਸੰਗਤ ਜੀ ਆਪਣਾ ਪਰਿਵਾਰ ਸਾਰਾ ਕੁਰਬਾਨ ਕੀਤਾ ਦਸਮ ਪਾਤਸ਼ਾਹ ਮਹਾਰਾਜ ਨੇ। ਕਈ ਵਾਰ ਅਸੀਂ ਦਸਮ ਪਾਤਸ਼ਾਹ ਮਹਾਰਾਜ ਜੀ ਨੂੰ ਦੇਸ਼ ਭਗਤ ਹੀ ਕਹਿ ਦਿੰਦੇ ਹਾਂ, ਪਰ ਦਸਮ ਪਾਤਸ਼ਾਹ ਮਹਾਰਾਜ ਸਾਰੇ ਸੰਸਾਰ ਦੇ ਭਲੇ ਵਾਸਤੇ ਜੋ ਆਪ ਜੀ ਨੇ ਕੀਤਾ, ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਰਬੱਤ ਦਾ ਭਲਾ ਮੰਗਿਆ ਤੇ ਉਹੀ ਗੁਰੂ ਨਾਨਕ ਸਾਹਿਬ ਦਸਮ ਸਰੂਪ ਦੇ ਵਿੱਚ ਵੀ ਸਰਬੱਤ ਦਾ ਭਲਾ ਮੰਗ ਰਹੇ ਨੇ ਤੇ ਕਰ ਰਹੇ ਨੇ। ਆਪ ਜੀਆਂ ਨੇ ਸੰਸਾਰ ਦੇ ਭਲੇ ਵਾਸਤੇ, ਦੇਸ਼ ਕੌਮ ਧਰਮ ਵਾਸਤੇ, ਗਊ ਗਰੀਬ ਦੀ ਰੱਖਿਆ ਵਾਸਤੇ ਤੇ ਜ਼ੁਲਮ ਦੀ ਅੱਗ ਬੁਝਾਉਣ ਵਾਸਤੇ ਆਪਣਾ ਆਪ ਸਰਬੰਸ ਕੁਰਬਾਨ ਕੀਤਾ।